ਅੱਜ ਅਸੀਂ ਸਾਰੇ ਦੁਕਾਨਦਾਰ ਯੂਨੀਅਨ ਸਾਰੀ ਇਕੱਠੀ ਹੋਈ ਹੈ ਜੀ, ਸਾਰੇ ਪ੍ਰਧਾਨ ਦੁਕਾਨਦਾਰ ਦੇ ਸਾਰੇ ਇਕੱਠੇ ਹੋਏ ਆ ਜੀ। ਜਿਹੜੀ ਸ਼ਹਿਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨੂੰ ਉਹਦੇ ਸਬੰਧ ਵਿੱਚ ਇਕੱਠੇ ਹੋ ਰਿਹਾ ਜੀ। ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਜੀ। ਜਿਹੜੇ ਦੁਕਾਨਦਾਰ ਵੀਰ ਨੇ, ਅੱਜ ਉਹਨਾਂ ਨੇ ਸਾਰਾ ਸ਼ਹਿਰ ਦੀ ਬੰਦ ਦੀ ਕਾਲ ਕੀਤੀ ਸੀ। ਪ੍ਰਸ਼ਾਸਨ ਨੇ ਸਾਨੂੰ ਅ, ਜਿਹੜਾ ਅ, ਇੱਕ ਅਮ, ਅਨੁਸ਼ਾਸਨ ਦਵਾਇਆ ਵਾ, ਜਿਹੜਾ ਵੀ ਉਹਨਾਂ ਨੇ ਅੱਜ ਤੋਂ ਬਾਅਦ ਜਿਹੜੀ ਚੋਰੀ ਨਹੀਂ ਜਿਹੜੀ ਹੋਊਗੀ, ਜਿਹੜੀਆਂ ਪਹਿਲੀਆਂ ਚੋਰੀਆਂ ਹੋਈਆਂ ਹੋਈਆਂ ਉਹਨਾਂ ਨੂੰ ਜਿਹੜਾ ਬੰਦ ਕਰਕੇ ਜਿਹੜਾ ਉਹਨਾਂ ਨੂੰ ਜਿਹੜਾ ਫੜੇ ਜਾਣਗੇ, ਜਿਹੜੇ ਚੋਰ ਫੜੇ ਜਾਣਗੇ। ਜੇ ਪ੍ਰਸ਼ਾਸਨ ਕੋਈ ਅ, ਨਹੀਂ ਕਾਰਵਾਈ ਕਰਦਾ, ਇਹ ਅੱਜ ਤੋਂ ਪੰਦਰਾਂ ਦਿਨ ਬਾਅਦ, ਪੰਦਰਾਂ ਦਿਨ ਦਾ ਸਾਨੂੰ ਉਹਨਾਂ ਨੇ ਟਾਈਮ ਲਿਆ ਵਾ, ਜੇ ਪੰਦਰਾਂ ਦਿਨ ਬਾਅਦ ਨਹੀਂ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ, ਇਹ ਜਿਹੜਾ ਪ੍ਰੋਪਰ ਤੌਰ ਤੇ ਜਿਹੜਾ ਸ਼ਹਿਰ ਮੁਕੰਮਲ ਤੌਰ ਤੇ ਬੰਦ ਹੋਊਗਾ ਜੀ।
ਕਿੰਨੀਆਂ ਚੋਰੀਆਂ ਹੋ ਚੁੱਕੀਆਂ ਨੇ?
ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ ਵਾ ਜੀ, ਕਾਫੀ ਚੋਰੀਆਂ ਹੋ ਚੁੱਕੀਆਂ ਹੋਈਆਂ ਵਾ, ਬਟ ਇਹ ਘਰਾਂ ਦੇ ਵਿੱਚ ਵੀ ਚੋਰੀਆਂ ਹੋਈਆਂ, ਜਿਹੜੀ ਦੁਕਾਨਦਾਰ ਸੁਨਿਆਰੇ ਦੁਕਾਨਦਾਰ ਚੋਰੀ ਹੋਈ ਆ, ਹੋਰ ਦੁਕਾਨਦਾਰ ਚੋਰੀ ਹੋਈਆਂ ਵਾ, ਬਟ ਉਹਨਾਂ ਦੇ ਅਜੇ ਤੱਕ ਕੋਈ ਭਰਪਾਈ ਨਹੀਂ ਕੀਤੀ ਗਈ।
ਅਗਰ ਇਹ ਚੋਰੀਆਂ ਨਹੀਂ ਰੁਕਦੀਆਂ ਤੇ ਕੀ ਡਿਸੀਜਨ ਲਿਆ ਜਾਊਗਾ?
ਉਹ ਤੇ ਉਹੀ ਫਿਰ
ਜਿਹੜੀ ਇਹਦੀ ਸਾਡੀ ਅਗਲੀ ਕਾਰਵਾਈ ਹੋਊਗੀ, ਸ਼ਹਿਰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਹੋਊ, ਅਣਮਿੱਥੇ ਲਈ ਅਣਮਿੱਥੇ ਲਈ ਸਮੇਂ ਲਈ ਬੰਦ ਹੋਊਗਾ। ਅਸੀਂ ਐਸਐਸਪੀ ਸਾਹਿਬ ਕੋਲ ਵੀ ਗਏ ਸਾਂ, ਪਰ ਸਾਨੂੰ ਉਹਨਾਂ ਨੇ ਅਜੇ ਤੱਕ ਕੋਈ ਨਿਆਂ ਨਹੀਂ ਦਿੱਤਾ ਗਿਆ। ਹੁਣ ਡੀਸੀ ਸਾਹਿਬ ਇੱਥੇ, ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਵੇ, ਵੀ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ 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 ਚੋ- ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਨੂੰ ਫੜ ਕੇ ਲੱਖਾਂ ਦਿੱਤਾ ਜਾਵੇ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸਾਡੇ ਤਰਨਤਾਰਨ ਦੇ ਐਮਐਲਏ ਸਾਹਿਬ ਨੇ, ਉਹਨਾਂ ਦੇ ਵੀ ਚੋਰੀ ਹੋਈ ਆ, ਪਰ ਉਹਨਾਂ ਨੇ ਅਜੇ ਤੱਕ ਕਿਸੇ ਚੋਰੀ ਦਾ ਜਾਂ ਕਿਸੇ ਵੀ ਵਾਰਦਾਤਾਂ ਹੋਈਆਂ ਵੀ ਉਹਨਾਂ ਨੇ ਅਜੇ ਤੱਕ ਕੋਈ ਇਹੋ ਜਿਹਾ ਕੋਈ ਉਹਨਾਂ ਨੇ ਨਾ ਉਹਨਾਂ ਦਾ ਕੋਈ ਬਿਆਨ ਆਇਆ ਵਾ ਤੇ ਨਾ ਹੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਆ।
ਪੁਲਿਸ ਪ੍ਰਸ਼ਾਸਨ ਦਾ ਇੱਕੋ ਬਹਾਨਾ ਲੱਗ ਰਿਹਾ ਵੀ ਇਹਨਾਂ ਦੇ ਸੀਸੀਟੀਵੀ ਕੈਮਰੇ ਸੇ ਦਰਵਾਜ਼ਿਆਂ ਤੱਕ ਸਹਿਮਤ ਤੱਕ ਇਹਨਾਂ ਦੀ
ਸਾਡੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ, ਕੈਮਰੇ ਸੀਸੀਟੀਵੀ ਕੈਮਰੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ। ਅਸੀਂ ਤੇ ਆਪਣੀ ਦੁਕਾਨਾਂ ਦੇ ਅੰਦਰ ਜਾਂ ਬਾਹਰ ਕੈਮਰੇ ਲਵਾ ਸਕਦੇ ਆ, ਅਸੀਂ ਚੌਂਕਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਕੈਮਰੇ ਨਹੀਂ ਲਵਾ ਸਕਦੇ। ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਵੀ ਜਿਹੜੇ ਕੈਮਰੇ ਆ ਉਹ ਪ੍ਰਸ਼ਾਸਨ ਉੱਥੇ ਲ- ਕ- ਕੈਮਰੇ ਲਵਾਉਣ ਉੱਥੇ।
ਕਿਸ ਵਾਸਤੇ ਅੱਜ ਇਕੱਠੇ ਹੋਏ ਜੀ?
ਦੇਖੋ, ਅੱਜ ਸਮੂਹ ਦੁਕਾਨਦਾਰ ਇਕੱਠੇ ਹੋਏ ਆ, ਦੁਖੀ ਹੋ ਕੇ ਇਕੱਠੇ ਹੋਏ ਆ ਜੀ ਕਿ ਸ਼ਹਿਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਵਾ। ਇਹ ਕੁਝ ਦਿਨਾਂ ਦੇ ਵਿੱਚ ਕਈ ਚੋਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਮੌਜੂਦਾ ਜਿਹੜਾ ਮੇਨ ਬਾਜ਼ਾਰ ਆ, ਅੰਦਰੂਨੀ ਬਾਜ਼ਾਰ ਆ, ਇੱਥੇ ਚੋਰੀਆਂ ਹੋ ਗਈਆਂ ਵਾ ਜੀ, ਔਰ ਹਜੇ ਤੱਕ ਕੋਈ ਵੀ ਚੋਰੀ ਜਿਹੜੀ ਆ ਟਰੇਸ ਨਹੀਂ ਹੋਈ। ਦੇਖੋ, ਆ ਮੇਰੇ ਨਾਲ ਖਲੋਤੇ ਆ ਭਾਜੀ, ਇਹਨਾਂ ਦੀ ਜਿਹੜੇ ਚੋਰ ਚੋਰੀ ਆਪਣਾ ਸੁਨਿਆਰੇ ਦੀ ਦੁਕਾਨ ਆ ਜੀ, ਬੜੇ ਦਿਨ ਹੋ ਗਏ ਆ ਤੇ ਹਜੇ ਤੱਕ ਕਦੀ ਪ੍ਰੋਪਰ ਚੋਰੀ ਨਹੀਂ ਹੋਈ। ਸਾਹਮਣੇ ਬਿੱਟੂ ਭਾਈ ਦੀ ਦੁਕਾਨ ਆ ਜੀ ਕੱਪੜੇ ਵਾਲਿਆਂ ਦੀ, ਉਹਨਾਂ ਦਾ ਤਿੰਨ ਲੱਖ ਦਾ।
ਚੋਰੀਆਂ ਹੋਈਆਂ ਹੁਣ ਤੱਕ?
ਦੇਖੋ, ਜੋ ਮੇਰੀ ਨੌਲੇਜ ਆ ਜੀ, ਦਸ ਬਾਰਾਂ ਚੋਰੀਆਂ ਹੋ ਚੁੱਕੀਆਂ ਇਹਦੇ ਵਿੱਚ ਜੀ, ਤੇ ਹਜੇ ਤੱਕ ਕੋਈ ਵੀ ਚੋਰੀ ਜਿਹੜੀ ਹੈ ਟਰੇਸ ਨਹੀਂ ਹੋਈ। ਲੋਕ ਬਹੁਤ ਦੁਖੀ ਆ ਜੀ ਪ੍ਰਸ਼ਾਸਨ ਤੋਂ। ਦੇਖੋ, ਪ੍ਰਸ਼ਾਸਨ ਦੇ ਨਾਲ ਆ, ਪ੍ਰਸ਼ਾਸਨ ਦਾ ਕੰਮ ਆ ਕਿ ਜੇ ਪ੍ਰਸ਼ਾਸਨ ਜਾਗੂਗਾ ਤੇ ਲੋਕੀ ਸੁਰੱਖਿਅਤ ਰਹਿਣਗੇ। ਅੱਜ ਸਾਰੇ ਦੁਕਾਨਦਾਰ ਜਿਹੜੇ ਆ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਏ ਆ ਤੇ ਇਹੋ ਹੀ ਬੇਨਤੀ ਕਰਦੇ ਆ ਸਰਕਾਰ, ਐਮਐਲਏ ਸਾਹਿਬ ਅੱਗੇ, ਐਸਐਸਪੀ ਸਾਹਿਬ ਅੱਗੇ ਕਿ ਜਿਹੜੀ ਆ ਚੋਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀਆਂ ਵਾ, ਇਹਨਾਂ ਨੂੰ ਬੰਦ ਕਰਾਇਆ ਜਾਵੇ। ਵੇਖੋ, ਵਪਾਰ ਤੇ ਅੱਗੇ ਨਹੀਂ ਰਹਿ ਗਏ ਜੀ ਸ਼ਹਿਰ ਦੇ ਵਿੱਚ, ਤੇ ਉੱਤੋਂ ਚੋਰੀਆਂ ਹੋ ਰਹੀਆਂ, ਉੱਤੋਂ ਹਰ ਦੁਕਾਨਦਾਰ ਨੂੰ ਜਿਹੜੀਆਂ ਧਮਕੀਆਂ ਆਉਂਦੀਆਂ ਵਾ ਜੀ ਤੇ।
ਇਹ ਆ ਕਿ ਇਹ ਤੇ ਨੱਥ ਪਾਈ ਜਾਵੇ। ਕੱਲ ਪਰਸੋਂ ਅ, ਮੇਰੇ ਖਿਆਲ ਸੀਐਮ ਸਾਹਿਬ ਨੇ ਵੀ ਮੀਟਿੰਗ ਕੀਤੀ ਆ ਕਿ ਅਸੀਂ ਜਲਦੀ ਇਹਦੇ ਵੱਡੇ ਪੱਧਰ ਤੇ ਕਾਰਵਾਈ ਕਰਾਂਗੇ ਤੇ ਸਾਰੇ ਲੋਕ ਬਹੁਤ ਦੁਖੀ ਆ। ਤੁਸੀਂ ਇੱਕ ਵਾਰੀ ਕੈਮਰਾ ਮਾਰੋ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਲੋਕੀ ਸੁਰੱਖਿਅਤ ਹੋਣਗੇ ਤੇ ਉਹਨਾਂ ਵਪਾਰ ਵਧੂਗਾ ਤੇ ਸਰਕਾਰਾਂ ਉਹਨਾਂ ਦੇ ਨਾਲ ਹੀ ਚੱਲਦੀਆਂ ਵਾ।
ਚੋਰੀਆਂ ਹੋ ਰਹੀਆਂ ਲਗਾਤਾਰ, ਕਿਹਨੂੰ ਜ਼ਿੰਮੇਵਾਰ ਸਮਝਦੇ ਜੀ?
ਦੇਖੋ, ਇਹਦੇ ਵਾਸਤੇ ਅਸੀਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਕਿ ਉਹ ਅ, ਇਹਦੇ ਵਿੱਚ ਗਸ਼ਤ ਵਧਾਵੇ ਜੀ ਆਪਣਾ ਚੌਂਕਾਂ ਦੇ ਵਿੱਚ। ਬਾਕੀ ਚੋਰ ਨੇ ਚੋਰੀ ਕਰਨੀ ਆ ਜੀ ਤੇ ਪ੍ਰਸ਼ਾਸਨ ਦਾ ਕੰਮ ਉਹਨੂੰ ਫੜਨਾ ਜੀ ਆਪਾਂ। ਤੇ ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿਹੜੇ ਚੋਰ ਜਿਹੜੇ ਇੱਥੇ ਅਨਸਰ ਤੁਰੇ ਫਿਰਦੇ ਆ ਜੀ, ਉਹਨਾਂ ਤੇ ਜਲਦੀ ਨੱਥ ਪਾਈ ਜਾਵੇ ਤੇ ਜਿਹੜੇ ਲੋਕ ਜਿਹੜੇ ਆਪਣੇ ਦੁਕਾਨਦਾਰ ਜਿਹੜੇ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਨ ਜੀ।
ਅੱਜ ਸਾਰਾ ਸ਼ਹਿਰ ਬੰਦ ਆ ਤਰਨ ਤਾਰਨ, ਤੇ ਕੀ ਮਕਸਦ ਕੀ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਇਹੋ ਹੀ ਸੁਨੇਹਾ ਅਸੀਂ ਪ੍ਰਸ਼ਾਸਨ ਨੂੰ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਦੁਕਾਨਦਾਰ ਦੀ ਇੱਕ ਏਕਤਾ ਵਾ ਜੀ, ਅੱਜ ਇਕੱਠੇ ਹੋਏ ਆ ਵੱਡੇ ਪੱਧਰ ਤੇ। ਜੇ ਸਾਡੀ ਸੁਣਵਾਈ ਨਹੀਂ ਹੋਈ ਤੇ ਅਸੀਂ ਇਹਦਾ ਸਾਡੇ ਪ੍ਰਧਾਨ ਜੀ ਵੀ ਆ ਵੱਡਾ ਏਜੰਡਾ ਬਣਾ ਕੇ ਜਿਹੜਾ ਅਸੀਂ ਅ, ਦੁਕਾਨ ਬੰਦ ਰੱਖਾਂਗੇ ਜੀ, ਧਰਨਾ ਦੇਵਾਂਗੇ ਤੇ ਉੱਪਰ ਅਫਸਰਾਂ ਨੂੰ ਜਿਹੜਾ ਮਿਲਿਆ ਜਾਊਗਾ ਜੀ ਆਪਣਾ।
ਕੀ ਮੰਗਾਂ ਹੈਗੀਆਂ ਸਰ, ਕੀ ਕਹਿਣਾ ਚਾਹੋਗੇ?
ਇਹਨਾਂ ਦੀਆਂ ਮੰਗਾਂ ਵਾ ਵੀ ਆ ਜਿਹੜੀਆਂ ਅਹ, ਕੋਈ ਪਿਛਲੇ ਮਹੀਨੇ ਦੇ ਵਿੱਚ ਕੁਝ ਹੁਣ ਚੋਰੀਆਂ ਹੋਈਆਂ ਵਾ ਤੇ ਉਹਨਾਂ ਦੀ ਇਹ ਆ ਵੀ ਉਹ ਚੋਰੀਆਂ ਜ਼ਿਆਦਾ ਹੋਣ ਡੀਆਂ, ਉਹਦੇ ਕਰਕੇ ਇਹਨਾਂ ਅੱਜ ਕੋਈ ਮਾੜਾ ਜਿਹਾ ਇਹਨਾਂ ਇਕੱਠ ਕੀਤਾ ਭਾਈਚਾਰੇ ਨੇ। ਪਰ ਮੈਂ ਇਹਨਾਂ ਨੂੰ ਵਿਸ਼ਵਾਸ ਇਹ ਦਿੰਦਾ, ਚੋਰੀਆਂ ਇਹ ਜਿਹੜੀਆਂ ਇਹ ਟਰੇਸ ਕਰਾਂਗੇ, ਵੱਧ ਤੋਂ ਵੱਧ ਟਰੇਸ ਕਰਾਂਗੇ। ਉਹ ਤਾਂ ਸਾਡੀਆਂ ਹੋ ਗਈਆਂ ਤੇ ਜੇ ਕੋਈ ਇੱਕ ਦੋ ਚਾਰ ਰਹਿੰਦੀਆਂ ਤਾਂ ਉਹ ਅਸੀਂ ਟਰੇਸ ਕਰਕੇ ਇਹਨਾਂ ਨੂੰ ਦੇਵਾਂਗੇ।
ਸਰ, ਦਰਜਨ ਤੋਂ ਵੱਧ ਚੋਰੀਆਂ ਹੋ ਗਈਆਂ ਸ਼ਹਿਰ 'ਚ ਤੇ ਸ਼ਹਿਰ ਵਾਸੀ ਇੰਨੇ ਕੁ ਪਰੇਸ਼ਾਨ ਹੋ ਗਏ, ਉਹਨਾਂ ਦਾ ਵਿਸ਼ਵਾਸ ਉੱਠ ਗਿਆ ਪੁਲਿਸ ਤੋਂ। ਤੇ ਇਵੇਂ ਤੁਸੀਂ ਵਿਸ਼ਵਾਸ ਦਿਵਾਉਂਦੇ ਤੇ ਅੱਜ ਦਾ ਜਿਹੜਾ ਰੋਸ ਵੇਖਣ ਵੇਖ ਰਿਹਾ ਵਾ।
ਮੈਂ ਉਹ ਵਿਸ਼ਵਾਸ ਦਵਾਇਆ ਵੀ ਅਸੀਂ ਵੱਧ ਤੋਂ ਵੱਧ ਟਰੇਸ ਕਰਕੇ ਦੇਵਾਂਗੇ ਇਹਨਾਂ ਨੂੰ। ਜਿਹੜੇ ਚੋਰੀਆਂ ਹੋਈਆਂ ਤਾਂ ਕੁਝ ਅਸੀਂ ਟਰੇਸ ਵੀ ਕੀਤੀਆਂ, ਕੁਝ ਰਹਿੰਦੀਆਂ ਵਾ। ਜਿਹੜੀਆਂ ਰਹਿੰਦੀਆਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ। ਪਰ ਮੈਂ ਇਹਨਾਂ ਨੂੰ ਦੁਕਾਨਦਾਰਾਂ ਨੂੰ ਇੱਕ ਅਪੀਲ ਕਰਦਾ ਵੀ ਆਪਣੇ ਜਿਹੜੇ ਇਹਨਾਂ ਦੇ ਕੋਈ ਚੌਂਕੀਦਾਰ ਆ ਕੋਈ, ਉਹ ਵੀ ਇਹਨੂੰ ਆਪਣਾ ਰੱਖਣ ਦੁਕਾਨਦਾਰਾਂ ਦੇ ਬਾਹਰ, ਉਹ ਵੀ ਨਿਗਰਾਨੀ ਕਰਨ। ਕੋਈ ਸਾਡੇ ਪੀਸੀਆਰ ਆ, ਰਲ ਮਿਲ ਕੇ ਆਪਾਂ ਸਾਰੇ ਇਹ ਇਕੱਠੇ ਕਰੀਏ ਵੀ ਦੁਕਾਨਦਾਰਾਂ ਦੇ ਇਕੱਲੇ ਇਕੱਲੇ ਦੇ ਨਹੀਂ ਹੋ ਸਕਦਾ।
ਆ ਵੀ ਰੋਸ ਪਾਇਆ ਬਾਜ਼ਾਰਾਂ ਦੇ ਵਿੱਚ ਕੋਈ ਪ੍ਰਸ਼ਾਸਨ ਵਾਲਾ ਨਹੀਂ ਹੁੰਦਾ, ਕੋਈ ਡਿਊਟੀ ਤੇ ਨਹੀਂ ਹੁੰਦਾ ਕੋਈ।
ਨਾ, ਪੀਸੀਆਰ ਹੁੰਦੀ ਹੈ ਸਾਡੀ, ਪਰ ਇਹ ਵੀ ਅਸੀਂ ਕਿਤੋਂ ਜੇ ਚੋਰੀ ਹੁੰਦੀ ਫਿਰ ਇਹਨਾਂ ਦੇ ਜਿਹੜੇ ਕੈਮਰੇ ਆਪਣੀ ਦੁਕਾਨ ਨੂੰ ਕਰਦੇ, ਆਪਾਂ ਕੈਮਰੇ ਤੋਂ ਕਿਸੇ ਵੇਲੇ ਅਸੀਂ ਲੀਡ ਲਾ ਕੇ ਬੜੀ ਦੂਰ ਤੱਕ ਚੋਰ ਫੜ ਲੈਂਦੇ ਆ। ਅਸੀਂ ਲੁਧਿਆਣੇ ਤੱਕ ਕਿਤੇ ਵੀ ਹੁੰਦਾ ਵੀ ਅਸੀਂ ਚੋਰ ਤਕਰੀਬਨ ਫੜ ਲੈਂਦੇ ਆ, ਪਰ ਜਿਹੜੇ ਕੈਮਰੇ ਬਾਜ਼ਾਰ 'ਚ ਜਾਈਏ, ਕੈਮਰਾ ਆਪਣੀ ਦੁਕਾਨ ਤੇ, ਕੈਮਰਾ ਕੋਈ ਬਾਜ਼ਾਰ ਨਹੀਂ ਕਵਰ ਕਰਦਾ।
ਸਰ, ਜਦੋਂ
ਇਹ ਨਹੀਂ ਕਿ ਅਪੀਲ ਇਹਨਾਂ ਮੈਂ ਕਰਦਾ ਵੀ ਉਹ ਵੀ ਆਪਣੇ ਕੈਮਰੇ ਜਿਹੜੇ ਬਾਜ਼ਾਰਾਂ ਨੂੰ ਵੀ ਥੋੜਾ ਜਿਹਾ ਅਹ, ਲਾਉਣ ਵੀ ਜਿਹੜਾ ਬਾਜ਼ਾਰ ਵੀ ਜਿਹੜਾ ਕਲੀਅਰ ਹੋ ਜਾਵੇ, ਵੀ ਬਾਜ਼ਾਰ 'ਚੋਂ ਵੀ ਆਉਂਦਾ ਜਾਂਦਾ ਰਹੀ ਜਾਂ ਤੇ ਉਹਦਾ ਵੇਖ ਸਕੇ ਤਾਂ ਅਸੀਂ ਉਹਦੀ ਲੀਡ ਕਰ ਸਕੀਏ।
ਸਰ, ਜਦੋਂ ਕੈਮਰੇ ਨਹੀਂ ਹੁੰਦੇ ਉਦੋਂ ਵੀ ਸਰ ਚੋਰੀਆਂ ਪੁਲਿਸ ਟ੍ਰੇਸ ਕਰਦੀ ਹੁੰਦੀ ਹੈ। ਹੁਣ ਇਹ ਕੀ ਗੱਲ, ਕੈਮਰੇ ਦਾ ਇੱਕ ਬਹਾਨਾ ਰਹਿ ਗਿਆ? ਲੋਕ ਕਹਿੰਦੇ ਪਏ ਵੀ ਬਹਾਨਾ ਰਹਿ ਗਿਆ, ਇੱਕ ਕੈਮਰੇ ਦਾ ਹੀ ਰਹਿ ਗਿਆ।
ਨਾ ਨਾ, ਬਹਾਨਾ ਨਹੀਂ, ਇਹ ਨਹੀਂ ਗਾ। ਚੋਰੀਆਂ ਅਸੀਂ ਕੀਤੀਆਂ ਟਰੇਸ, ਜਿਹੜੀਆਂ ਜੇ ਅਸੀਂ ਕਰਦੇ ਉਹਨਾਂ ਦਾ ਵੀ ਇਹਨੂੰ ਕਹਿੰਦੇ ਦੱਸਿਆ ਕਰਨ ਵੀ ਜੋ ਉਹਨੇ ਕੀਤੀਆਂ ਜੋ ਚਾਰ ਟਰੇਸ, ਜਿਹੜੀ ਚੋਰੀ ਹੋ ਗਈ ਉਹ ਟਰੇਸ ਵੀ ਤਾਂ ਅਸੀਂ ਕਰਦੇ, ਹੋਰ ਤਾਂ ਨਹੀਂ ਕੋਈ ਬਾਹਰ ਫੋਰਸ ਆਉਂਦੀ, ਆਪਾਂ ਹੀ ਟਰੇਸ ਕਰਕੇ ਇਹਨਾਂ ਨੂੰ ਦਿੰਦੇ ਆ।
ਇੱਕ ਸਰ ਪੀਸੀਆਰ ਸਰ ਨਫਰੀ ਘੱਟ ਹੈ ਕਹਿੰਦੇ ਪੀਸੀਆਰ।
ਨਾ ਨਾ, ਨਫਰੀ ਸਾਡੀ ਪੂਰੀ ਆ, ਕੋਈ ਇਲੈਕਸ਼ਨਾਂ ਦੇ ਕਰਕੇ ਬਾਹਰ ਗਈ ਸਾਡੀ ਪੀਐਚਡੀ ਜਵਾਨ ਜਿਹੜੇ ਬਾਹਰ ਗਏ ਸੀ, ਉਹ ਆ ਗਈ ਆ ਫੋਰਸ। ਨਫਰੀ ਤੋਂ ਨਫਰੀ ਨਹੀਂ ਕੋਈ ਘਾਟ ਹੀ ਨਹੀਂ। ਹਾਂਜੀ।
ਕੀ ਵਿਸ਼ਵਾਸ ਦਵਾਇਆ ਜੀ?
ਵਿਸ਼ਵਾਸ ਆ, ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਟਰੇਸ ਕਰਕੇ ਦੇਵਾਂਗੇ ਚੋਰੀ।